ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੂਜੀ ਤੇ ਆਲੂਆਂ ਦਾ ਨਾਸ਼ਤਾ ਬਣਾਵਾਂਗੇ। ਉਸ ਦੇ ਲਈ ਮੈਂ ਆਲੂਆਂ ਨੂੰ ਉਬਾਲ ਲਿਆ ਸੀ ਤੇ ਹੁਣ ਆਪਾਂ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। ਉਸ ਦੇ ਲਈ ਮੈਂ 5 ਆਲੂ ਲਏ ਨੇ। ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। ਸਾਰੇ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। ਵਾਰੀ-ਵਾਰੀ ਕਰਕੇ ਸਾਰੇ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। ਇੱਥੇ ਮੈਂ ਸਾਰੇ ਆਲੂਆਂ ਨੂੰ ਕੱਦੂਕਸ ਕਰ ਲਿਆ ਹੈ। ਕੁਝ ਸਬਜ਼ੀਆਂ ਲਵਾਂਗੇ, ਕੱਦੂਕਸ ਕੀਤੀ ਹੋਈ ਪੱਤਾ ਗੋਭੀ ਲਵਾਂਗੇ, ਸ਼ਿਮਲਾ ਮਿਰਚ ਲਵਾਂਗੇ ਥੋੜ੍ਹੀ ਜਿਹੀ ਬਰੀਕ ਕੱਟੀ ਹੋਈ, 2 ਹਰੀਆਂ ਮਿਰਚਾਂ ਲਵਾਂਗੇ ਬਰੀਕ ਕੱਟੀਆਂ ਹੋਈਆਂ, ਹਰੀਆਂ ਮਿਰਚਾਂ ਨੂੰ ਪਾਵਾਂਗੇ। 1 ਚਮਚ ਮਿਕਸ ਅਦਰਕ ਲਸਣ ਦਾ ਪੇਸਟ ਪਾਵਾਂਗੇ। 1 ਕੌਲੀ ਬਰੀਕ ਕੱਟੇ ਹੋਏ ਪਿਆਜ਼ ਪਾਵਾਂਗੇ। ਮੈਂ ਇੱਥੇ ਇਸ ਤਰੀਕੇ ਨਾਲ ਪਾਇਆ, ਆਪਾਂ ਸਬਜ਼ੀਆਂ ਨੂੰ ਕੱਦੂਕਸ ਕਰਕੇ ਵੀ ਪਾ ਸਕਦੇ ਹਾਂ ਜੀ। 1 ਟਮਾਟਰ ਪਾਵਾਂਗੇ। ਫਿਰ ਉਬਲੇ ਹੋਏ ਮਟਰ ਪਾਵਾਂਗੇ ਅੱਧੀ ਕੌਲੀ। ਫਿਰ ਗਾਜਰ ਪਾਵਾਂਗੇ ਕੱਦੂਕਸ ਕੀਤੀ ਹੋਈ। ਇੱਥੇ ਇੱਕ ਗਾਜਰ ਨੂੰ ਮੈਂ ਕੱਦੂਕਸ ਕਰ ਲਿਆ ਸੀ। ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ। ਫਿਰ ਕੁਝ ਮਸਾਲੇ ਪਾਵਾਂਗੇ। 1 ਛੋਟਾ ਚਮਚ ਬਲੈਕ ਪੇਪਰ ਪਾਊਡਰ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। 1 ਚਮਚ ਧਨੀਆ ਪਾਊਡਰ ਪਾਵਾਂਗੇ। 1 ਚਮਚ ਲਾਲ ਮਿਰਚ ਪਾਵਾਂਗੇ। 1 ਚਮਚ ਗਰਮ ਮਸਾਲਾ ਪਾਵਾਂਗੇ। 1 ਚਮਚ ਚਾਟ ਮਸਾਲਾ ਪਾਵਾਂਗੇ। ਫਿਰ ਕਸੂਰੀ ਮੇਥੀ ਹੱਥਾਂ ਨਾਲ ਮਸਲ ਕੇ ਕਸੂਰੀ ਮੇਥੀ ਪਾਵਾਂਗੇ। ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੀਆਂ ਸਬਜ਼ੀਆਂ ਤੇ ਮਸਾਲਿਆਂ ਨੂੰ।
ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਨੂੰ। ਇਹ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਹੁਣ ਆਲੂ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ, ਆਪਾਂ ਆਟੇ ਦੀ ਤਿਆਰੀ ਕਰ ਲਵਾਂਗੇ। ਉਸ ਦੇ ਲਈ ਆਪਾਂ ਇੱਕ ਕੌਲੀ ਸੂਜੀ ਲਵਾਂਗੇ। ਆਪਾਂ ਇੱਥੇ ਸੂਜੀ ਬਰੀਕ ਲਈ ਹੈ ਜੀ, ਜੇ ਸੂਜੀ ਮੋਟੀ ਹੋਵੇ ਤਾਂ ਆਪਾਂ ਸੂਜੀ ਨੂੰ ਪੀਸ ਲਵਾਂਗੇ। ਇੱਕ ਕੌਲੀ ਆਪਾਂ ਸੂਜੀ ਲਈ ਹੈ ਤੇ ਇੱਕ ਕੌਲੀ ਕਣਕ ਦਾ ਆਟਾ ਲਵਾਂਗੇ। ਫਿਰ ਆਟੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ,
1 ਚਮਚ ਅਜਵਾਇਣ ਪਾਵਾਂਗੇ। ਫਿਰ 1 ਛੋਟਾ ਚਮਚ ਬੇਕਿੰਗ ਪਾਊਡਰ ਪਾਵਾਂਗੇ।
ਫਿਰ ਆਟੇ ਵਿੱਚ 2 ਚਮਚ ਤੇਲ ਪਾਵਾਂਗੇ। ਵਾਰੀ-ਵਾਰੀ ਕਰਕੇ 2 ਚਮਚ ਪਾਵਾਂਗੇ ਤੇਲ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਹੱਥਾਂ ਨਾਲ ਆਟੇ ਨੂੰ। ਆਟਾ ਗੁੰਨਣ ਵੇਲੇ ਆਟੇ ਵਿੱਚ ਤੇਲ ਪਾਉਣ ਦੇ ਨਾਲ ਨਾਸ਼ਤਾ ਵਧੀਆ ਤੇ ਨਰਮ ਬਣ ਕੇ ਤਿਆਰ ਹੋਏਗਾ ਜੀ। ਇਸ ਤਰੀਕੇ ਨਾਲ ਹੀ ਥੋੜ੍ਹਾ ਥੋੜ੍ਹਾ ਹੱਥਾਂ ਨਾਲ ਮਿਕਸ ਕਰਨ ਤੋਂ ਬਾਅਦ ਆਪਾਂ ਪਾਣੀ ਪਾਵਾਂਗੇ ਤੇ ਇਸ ਦਾ ਆਟਾ ਤਿਆਰ ਕਰ ਲਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਅਸੀਂ ਰੋਜ਼-ਰੋਜ਼ ਆਪਣੇ ਚੈਨਲ 'ਤੇ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ-ਸਮੇਂ 'ਤੇ ਮਿਲਦੀ ਰਹੇਗੀ। ਹੁਣ ਆਪਾਂ ਇਸ ਤਰੀਕੇ ਦਾ ਆਟਾ ਤਿਆਰ ਕਰ ਲਿਆ ਹੈ ਜੀ। ਆਟਾ ਨਾ ਜ਼ਿਆਦਾ ਨਰਮ ਰੱਖਾਂਗੇ ਤੇ ਨਾ ਜ਼ਿਆਦਾ ਸਖਤ ਰੱਖਾਂਗੇ। ਆਟੇ ਨੂੰ ਚੰਗੀ ਤਰ੍ਹਾਂ ਮੁੱਕੀ ਦੇ ਲਵਾਂਗੇ। ਆਟੇ ਨੂੰ ਗੁੰਨ ਕੇ ਮੁਲਾਇਮ ਕਰ ਲਵਾਂਗੇ। ਆਪਾਂ ਇਸ ਦੇ ਵਿੱਚ ਸੂਜੀ ਪਾਈ ਹੈ ਜੀ ਆਟਾ ਗੁੰਨਣ ਵੇਲੇ, ਇਸ ਦੇ ਨਾਲ ਨਾਸ਼ਤਾ ਫੁੱਲਿਆ ਫੁੱਲਿਆ ਬਣੇਗਾ।
ਹੁਣ ਆਪਾਂ ਆਟੇ ਨੂੰ ਗੁੰਨ ਕੇ ਤਿਆਰ ਕਰ ਲਿਆ ਹੈ।
15 ਕੁ ਮਿੰਟ ਲਈ ਆਟੇ ਨੂੰ ਰੈਸਟ ਲਈ ਰੱਖਾਂਗੇ।
ਓਨਾ ਟਾਈਮ ਆਪਾਂ ਸਲਰੀ ਬਣਾ ਲਵਾਂਗੇ। ਇੱਥੇ ਮੈਂ ਇੱਕ ਬਾਊਲ ਦੇ ਵਿੱਚ ਇੱਕ ਕੌਲੀ ਅਰਾਰੋਟ ਦਾ ਆਟਾ ਲਿਆ ਹੈ। ਹਰਾ ਧਨੀਆ ਲਵਾਂਗੇ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦੀ ਸਲਰੀ ਤਿਆਰ ਕਰ ਲਵਾਂਗੇ।
ਇਸ ਨਾਸ਼ਤੇ ਨੂੰ ਆਪਾਂ ਘਰ ਦੇ ਵਿੱਚ ਬੜੀ ਜਲਦੀ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਇਸ ਨਾਸ਼ਤੇ ਨੂੰ ਬਣਾਉਣ ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ।
ਇਹ ਨਾਸ਼ਤਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਜੀ। ਇਸ ਤਰੀਕੇ ਦਾ ਬਣਿਆ ਹੋਇਆ ਨਾਸ਼ਤਾ ਘਰ ਦੇ ਵਿੱਚ ਸਭ ਨੂੰ ਬਹੁਤ ਪਸੰਦ ਆਏਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਿਕਸ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਲੰਪਸ ਨਾ ਪੈ ਜਾਣ। ਉਸ ਦੇ ਲਈ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਸ ਦੀ ਸਲਰੀ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਆਟਾ ਵੇਖ ਲੈਂਦੇ ਹਾਂ। ਇੱਥੇ ਆਪਾਂ ਆਟੇ ਨੂੰ ਰੈਸਟ ਲਈ ਰੱਖਿਆ ਸੀ ਤੇ ਹੁਣ ਆਪਾਂ ਆਟੇ ਨੂੰ ਹਲਕੇ ਹਲਕੇ ਹੱਥਾਂ ਨਾਲ ਮੁੱਕੀ ਦੇ ਲਵਾਂਗੇ। ਦੁਬਾਰਾ ਮੁੱਕੀ ਦੇਣ ਦੇ ਨਾਲ ਆਟਾ ਸੌਫਟ ਹੋ ਜਾਏਗਾ। ਹੁਣ ਆਪਾਂ ਇੱਥੇ ਆਟੇ ਨੂੰ ਦੁਬਾਰਾ ਤੋਂ ਗੁੰਨ ਕੇ ਤਿਆਰ ਕਰ ਲਿਆ ਹੈ ਜੀ। ਤੇ ਹੁਣ ਆਪਾਂ ਇਸ ਦਾ ਨਾਸ਼ਤਾ ਬਣਾਵਾਂਗੇ। ਉਸ ਦੇ ਲਈ ਆਪਾਂ ਪੇੜਾ ਤੋੜ ਲਵਾਂਗੇ, ਜਿਸ ਆਕਾਰ ਦਾ ਆਪਾਂ ਰੋਟੀ ਨੂੰ ਰੱਖਣਾ ਹੋਵੇ, ਵੱਡਾ ਜਾਂ ਛੋਟਾ। ਗੋਲ ਗੋਲ ਇਸ ਤਰੀਕੇ ਨਾਲ ਪੇੜਾ ਕਰ ਲਵਾਂਗੇ। ਫਿਰ ਚਕਲੇ ਉੱਪਰ ਥੋੜ੍ਹਾ ਜਿਹਾ ਤੇਲ ਲਗਾਵਾਂਗੇ। ਆਪਾਂ ਆਟਾ ਵੀ ਲਗਾ ਸਕਦੇ ਹਾਂ ਜੀ। ਫਿਰ ਜੋ ਆਪਾਂ ਪੇੜਾ ਕੀਤਾ ਸੀ ਉਹ ਪੇੜਾ ਰੱਖਾਂਗੇ ਤੇ ਹਲਕੇ ਹੱਥਾਂ ਨਾਲ ਵੇਲ ਲਵਾਂਗੇ। ਇੱਕ ਰੋਟੀ ਦੀ ਤਰ੍ਹਾਂ ਰੋਟੀ ਬਣਾ ਲਵਾਂਗੇ ਜੀ। ਹੁਣ ਇੱਥੇ ਮੈਂ ਇੱਕ ਰੋਟੀ ਵੇਲ ਕੇ ਤਿਆਰ ਕਰ ਲਈ ਹੈ। ਇਸੇ ਤਰੀਕੇ ਨਾਲ ਹੀ ਮੈਂ ਬਾਕੀ ਸਾਰੀਆਂ ਰੋਟੀਆਂ ਨੂੰ ਵੀ ਵੇਲ ਕੇ ਤਿਆਰ ਕਰ ਲਵਾਂਗੀ। ਹੁਣ ਇੱਥੇ ਮੈਂ ਦੋ ਰੋਟੀਆਂ ਤਿਆਰ ਕਰ ਲਈਆਂ ਨੇ। ਫਿਰ ਚਕਲੇ ਉੱਪਰ ਥੋੜ੍ਹਾ ਜਿਹਾ ਤੇਲ ਲਗਾਵਾਂਗੇ। ਫਿਰ ਜੋ ਆਪਾਂ ਰੋਟੀ ਵੇਲ ਕੇ ਰੱਖੀ ਸੀ ਉਹ ਰੋਟੀ ਰੱਖਾਂਗੇ। ਫਿਰ ਜੋ ਆਪਾਂ ਆਲੂ ਤੇ ਸਬਜ਼ੀਆਂ ਦੀ ਸਟਫਿੰਗ ਤਿਆਰ ਕਰਕੇ ਰੱਖੀ ਸੀ ਉਹ ਸਟਫਿੰਗ ਰੱਖਾਂਗੇ। ਸਾਰੀ ਸਟਫਿੰਗ ਨੂੰ ਰੋਟੀ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਤਾਂ ਕਿ ਸਾਰੇ ਪਾਸੇ ਰੋਟੀ ਵਿੱਚ ਸਟਫਿੰਗ ਇੱਕੋ ਜਿਹੀ ਰਹੇ। ਇਸ ਤਰੀਕੇ ਨਾਲ ਆਪਾਂ ਸਾਰੀ ਸਟਫਿੰਗ ਨੂੰ ਐਡ ਕਰ ਦੇਵਾਂਗੇ ਰੋਟੀ ਦੇ ਵਿੱਚ। ਫਿਰ ਰੋਟੀ ਰੱਖਾਂਗੇ ਉਸ ਰੋਟੀ ਉੱਪਰ, ਜਿਸ ਰੋਟੀ ਉੱਪਰ ਆਪਾਂ ਸਟਫਿੰਗ ਰੱਖੀ ਹੈ ਉਸ ਰੋਟੀ ਉੱਪਰ ਆਪਾਂ ਦੂਸਰੀ ਰੋਟੀ ਰੱਖਾਂਗੇ।
ਫਿਰ ਹੱਥਾਂ ਨਾਲ ਹਲਕਾ ਹਲਕਾ ਸੈੱਟ ਕਰ ਲਵਾਂਗੇ ਰੋਟੀ ਨੂੰ ਦੋਵਾਂ ਪਾਸਿਆਂ ਤੋਂ। ਸਟਫਿੰਗ ਨੂੰ ਸੈੱਟ ਕਰ ਲਵਾਂਗੇ ਤਾਂ ਕਿ ਸਟਫਿੰਗ ਬਾਹਰ ਨਾ ਨਿਕਲੇ ਰੋਟੀ ਤੋਂ। ਫਿਰ ਆਪਾਂ ਚਾਕੂ ਨਾਲ ਕੱਟ ਲਵਾਂਗੇ ਰੋਟੀ ਨੂੰ। ਪੀਜ਼ਾ ਕਟਰ ਨਾਲ ਵੀ ਕੱਟ ਸਕਦੇ ਹਾਂ ਜੀ। ਜਿਸ ਤਰੀਕੇ ਨਾਲ ਆਪਾਂ ਪੀਜ਼ਾ ਕੱਟਦੇ ਹਾਂ, ਉਸ ਤਰੀਕੇ ਨਾਲ ਰੋਟੀ ਨੂੰ ਸ਼ੇਪ ਦੇਵਾਂਗੇ। ਇਹ ਨਾਸ਼ਤਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਇੱਕ ਵਾਰ ਤੁਸੀਂ ਇਹ ਨਾਸ਼ਤਾ ਬਣਾ ਕੇ ਖਾ ਕੇ ਦੇਖਿਓ ਜੀ, ਤੁਸੀਂ ਬਾਜ਼ਾਰ ਦੇ ਬ੍ਰੈਡ ਸਮੋਸੇ ਭੁੱਲ ਜਾਓਗੇ। ਆਪਾਂ ਇਸ 'ਤੇ ਬਹੁਤ ਜ਼ਿਆਦਾ ਵੱਡੇ ਪੀਸ ਨਹੀਂ ਰੱਖਾਂਗੇ ਜੀ, ਫਿਰ ਉਹ ਫਰਾਈ ਪੈਨ ਦੇ ਵਿੱਚ ਫਰਾਈ ਨਹੀਂ ਹੋ ਸਕਣਗੇ। ਇਸ ਦੇ ਲਈ ਛੋਟੇ ਛੋਟੇ ਪੀਸ ਹੀ ਰੱਖਾਂਗੇ ਇਸ ਤਰੀਕੇ ਨਾਲ। ਫੋਕ ਨਾਲ ਹਲਕਾ ਹਲਕਾ ਡਿਜ਼ਾਈਨ ਦੇ ਦੇਵਾਂਗੇ ਤਾਂ ਕਿ ਸਟਫਿੰਗ ਵੀ ਬਾਹਰ ਨਾ ਨਿਕਲੇ ਤੇਲ ਦੇ ਵਿੱਚ ਤੇ ਨਾਲ ਇਸ ਦੇ ਉੱਪਰ ਡਿਜ਼ਾਈਨ ਵੀ ਬਣ ਜਾਏਗਾ। ਹੁਣ ਇਸ ਦੇ ਉੱਪਰ ਡਿਜ਼ਾਈਨ ਬਣ ਚੁੱਕਿਆ ਹੈ। ਫਿਰ ਸਲਰੀ ਵਿੱਚ ਡਿਪ ਕਰਾਂਗੇ ਤੇ ਫਰਾਈ ਕਰ ਲਵਾਂਗੇ। ਇਸੇ ਤਰੀਕੇ ਨਾਲ ਮੈਂ ਬਾਕੀ ਸਾਰਾ ਨਾਸ਼ਤਾ ਵੀ ਤਿਆਰ ਕਰ ਲਵਾਂਗੀ। ਤੁਸੀਂ ਦੇਖ ਸਕਦੇ ਹੋ ਜੀ, ਅਖੀਰ ਤੱਕ ਇਸ ਦੀ ਬਿਲਕੁਲ ਵੀ ਸਟਫਿੰਗ ਬਾਹਰ ਨਹੀਂ ਨਿਕਲੇਗੀ। ਇਸ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ। ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲਵਾਂਗੇ ਜੀ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ ਤੇ ਸਾਨੂੰ ਸਪੋਰਟ ਕਰਿਓ। ਵੀਡੀਓ ਨੂੰ ਅਖੀਰ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਹੁਣ ਜੋ ਆਪਾਂ ਸਮੋਸੇ ਤਿਆਰ ਕੀਤੇ ਸੀ ਜੀ, ਇਹ ਗੋਲਡਨ ਬਰਾਊਨ ਹੋ ਚੁੱਕੇ ਨੇ। ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਹੋਰ ਪਕਾ ਲਵਾਂਗੇ। ਹੁਣ ਨਾਸ਼ਤਾ ਬਣ ਕੇ ਤਿਆਰ ਹੈ ਜੀ। ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ ਹਲਕਾ ਹਲਕਾ ਛਾਣ ਲਵਾਂਗੇ ਛਾਨਣੀ ਨਾਲ ਤੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਵੀਡੀਓ ਦੇਖਣ ਲਈ ਧੰਨਵਾਦ।